ਨੌਂ ਸਤੰਬਰ ਤੋਂ ਚੌਦਾਂ ਸਤੰਬਰ ਤੱਕ ਹਫ਼ਤਾਵਾਰੀ ਖਬਰਾਂ। ਪੰਜਾਬ ਦੀਆਂ ਪਹਿਲਾਂ ਖਬਰਾਂ ਸੁਣਾਉਂਦੇ ਚੱਲਦੇ ਹਾਂ। ਪੰਜਾਬ ਵਿੱਚ ਨੌਂ ਹਜ਼ਾਰ ਖਪਤਕਾਰ ਖੇਤੀ ਮੋਟਰਾਂ ਲਈ ਚੌਵੀ ਘੰਟੇ ਵਾਲੀ ਘਰੇਲੂ ਬਿਜਲੀ ਸਪਲਾਈ ਦੀ ਵਰਤੋਂ ਕਰ ਰਹੇ ਹਨ। ਪਾਵਰਕਾਮ ਵੱਲੋਂ ਇਹਨਾਂ ਖਪਤਕਾਰਾਂ ਖਿਲਾਫ ਕਾਰਵਾਈ ਦੀ ਤਿਆਰੀ ਕੀਤੀ ਜਾ ਰਹੀ ਹੈ। ਪੰਜਾਬ ਵਿੱਚ ਕਈ ਥਾਈਂ ਲੱਗ ਰਹੀਆਂ ਬਾਇਓਗੈਸ ਫੈਕਟਰੀਆਂ ਖਿਲਾਫ ਲੋਕ ਡਟਣ ਲੱਗੇ। ਲੋਕਾਂ ਦਾ ਦਾਅਵਾ ਹੈ ਕਿ ਇਹਨਾਂ ਫੈਕਟਰੀਆਂ ਨਾਲ ਪ੍ਰਦੂਸ਼ਣ ਦੇ ਨਾਲ ਲਾਗੇ ਦੇ ਪਿੰਡਾਂ ਵਿੱਚ ਬਦਬੂ ਅਤੇ ਚਮੜੀ ਦੇ ਰੋਗ ਫੈਲ ਰਹੇ ਹਨ। ਮੁੱਖ ਮੰਤਰੀ ਭਗਵੰਤ ਮਾਨ ਨੇ ਕੈਨੇਡਾ ਦੀ ਕੰਪਨੀ ਨੇਬੂਲਾ ਗਰੁੱਪ ਨੂੰ ਪੰਜਾਬ ਵਿੱਚ ਪਲਾਂਟ ਖੋਲ੍ਹਣ ਦਾ ਸੱਦਾ ਦਿੱਤਾ ਹੈ। ਸਾਰੇ ਸੂਬਿਆਂ ਦੇ ਵਿੱਤ ਮੰਤਰੀਆਂ ਦੇ ਸਾਂਝੇ ਸੰਮੇਲਨ ਵਿੱਚ ਪੰਜਾਬ ਦੇ ਵਿੱਤ ਮੰਤਰੀ ਸ਼੍ਰੀ ਹਰਪਾਲ ਸਿੰਘ ਚੀਮਾ ਨੇ ਸੂਬਿਆਂ ਨੂੰ ਵਿੱਤੀ ਖੁਦਮੁਖਤਿਆਰੀ ਦੇਣ ਅਤੇ ਜੀ ਐਸ ਟੀ ਦਾ ਮੁਆਵਜ਼ਾ ਵਧਾਉਣ ਦੀ ਗੱਲ ਆਖੀ ਹੈ। ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਦੇ ਵਾਧੇ ਖਰਚਿਆਂ ਕਰਕੇ ਹਰ ਗੱਲ ਲਈ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਉੱਪਰ ਟੇਕ ਰੱਖਣੀ ਪੈਂਦੀ ਹੈ। ਸੁਪਰੀਮ ਅਦਾਲਤ ਨੇ ਸਾਬਕਾ ਡੀਜੀਪੀ ਸੁਮੇਧ ਸੈਣੀ ਖਿਲਾਫ ਕਤਲ ਕੇਸ ਵਿੱਚ ਦਰਜ ਐਫ ਆਈ ਆਰ ਨੂੰ ਰੱਦ ਕਰਨ ਤੋਂ ਇਨਕਾਰ ਕਰ ਦਿੱਤਾ ਅਤੇ ਚਾਰਜ ਸ਼ੀਟ ਦਾਖਲ ਹੋਣ ਕਰਕੇ ਕੇਸ ਲੜਨ ਲਈ ਆਖਿਆ ਹੈ। ਭਾਰਤ ਅਤੇ ਅਮਰੀਕੀ ਫੌਜ ਦੇ ਅੰਦਾਜ਼ਨ ਬਾਰਾਂ ਸੌ ਸਿਪਾਹੀ ਰਾਜਸਥਾਨ ਵਿੱਚ ਯੂਨਾਈਟਿਡ ਨੇਸ਼ਨਜ਼ ਦੇ ਕੰਮਾਂ ਵਿੱਚ ਬਿਹਤਰ ਤਾਲਮੇਲ ਅਤੇ ਇੱਕ ਦੂਜੇ ਦੇ ਨਾਲ ਸਹਿਯੋਗ ਵਧਾਉਣ ਲਈ ਸਾਂਝੀਆਂ ਮਸ਼ਕਾਂ ਕਰ ਰਹੇ ਹਨ। ਜੋਧਪੁਰ ਵਿੱਚ ਭਾਰਤੀ ਹਵਾਈ ਫੌਜ ਵੱਲੋਂ ਸ਼ੁਰੂ ਕੀਤੇ ਗਏ ਸਾਂਝੇ ਹਵਾਈ ਅਭਿਆਸ ਵਿੱਚ ਕਾਫੀ ਸਾਰੇ ਦੇਸ਼ ਹਿੱਸਾ ਲੈ ਰਹੇ ਹਨ। ਇਸ ਅਭਿਆਸ ਦੇ ਅਖੀਰਲੇ ਦਿਨਾਂ ਵਿੱਚ ਪ੍ਰਦਰਸ਼ਨੀ ਦੌਰਾਨ ਸਾਰੇ ਦੇਸ਼ ਆਪਣੇ ਹਵਾਈ ਜੰਗੀ ਸਮਾਨ ਦੀ ਪ੍ਰਦਰਸ਼ਨੀ ਵੀ ਕਰ ਰਹੇ ਹਨ। ਦੇਸ਼ ਅੰਦਰ ਬਣੇ ਹਥਿਆਰਾਂ ਅਤੇ ਤੇਜਸ ਵਰਗੇ ਜਹਾਜ਼ਾਂ ਲਈ ਭਾਰਤ ਕੋਲ ਇਸ ਵੇਲੇ ਖਰੀਦਦਾਰ ਲੱਭਣ ਦਾ ਮੌਕਾ ਹੋਵੇਗਾ। ਰਾਜਨਾਥ ਸਿੰਘ ਨੇ ਜੰਮੂ ਵਿੱਚ ਇੱਕ ਰੈਲੀ ਦੌਰਾਨ ਮਕਬੂਜਾ ਕਸ਼ਮੀਰ ਦੇ ਲੋਕਾਂ ਨੂੰ ਭਾਰਤ ਦਾ ਹਿੱਸਾ ਬਣਨ ਦੀ ਅਪੀਲ ਕੀਤੀ ਹੈ। ਅੰਮ੍ਰਿਤਸਰ ਅਟਾਰੀ ਸਰਹੱਦ ਤੇ ਅਫਗਾਨਿਸਤਾਨ ਤੋਂ ਪਾਕਿਸਤਾਨ ਦੇ ਰਸਤੇ ਤਾਜ਼ਾ ਫਲ ਪਹੁੰਚ ਗਿਆ ਹੈ। ਅਫਗਾਨਿਸਤਾਨ ਤੋਂ ਅਗਸਤ ਤੇ ਦਸੰਬਰ ਦੇ ਦਿਨਾਂ ਵਿੱਚ ਹਰ ਸਾਲ ਪੰਜਾਬ ਵਿੱਚ ਅੰਗੂਰ, ਸੇਬ, ਖੁਰਮਾਨੀ, ਚੈਰੀ, ਤਰਬੂਜ ਅਤੇ ਸੁੱਕੇ ਮੇਵੇ, ਬਦਾਮ, ਪਿਸਤਾ, ਕਿਸ਼ਮਿਸ਼, ਸੁੱਕੇ ਮਸਾਲੇ ਆਦਿ ਵਸਤਾਂ ਬਰਾਮਦ ਹੁੰਦੀਆਂ ਹਨ। ਸੁਪਰੀਮ ਅਦਾਲਤ ਦੇ ਮੁੱਖ ਜੱਜ ਚੰਦਰਚੂੜ ਦੇ ਘਰ ਵਿੱਚ ਪੂਜਾ ਸਮਾਗਮ ਵਿੱਚ ਪ੍ਰਧਾਨ ਮੰਤਰੀ ਮੋਦੀ ਦੀ ਹਾਜ਼ਰੀ ਨਾਲ ਭਾਰਤੀ ਸਿਆਸਤ ਵਿੱਚ ਵੱਡਾ ਵਿਵਾਦ ਛਿੜ ਗਿਆ ਹੈ। ਆਮ ਕਰਕੇ ਨਿਆਂ ਵਿਧਾਨ ਸਭਾ ਨਾਲ ਜੁੜੇ ਆਦਮੀਆਂ ਨੂੰ ਕਿਸੇ ਵੀ ਸਿਆਸਤ ਜਾਂ ਅਫਸਰਸ਼ਾਹੀ ਨਾਲ ਮੇਲ ਮਿਲਾਪ ਤੋਂ ਵਰਜਿਆ ਜਾਂਦਾ ਹੈ, ਤਾਂ ਜੋ ਨਿਆਂ ਕਰਨ ਵਾਲੇ ਜੱਜ ਵਕੀਲ ਠੀਕ ਨਿਆਂ ਕਰ ਸਕਣ। ਮਨੀਪੁਰ ਵਿੱਚ ਵਿਦਿਆਰਥੀ ਅਤੇ ਹੋਰ ਸਹਿਯੋਗੀ ਦਲਾਂ ਦੀ ਮਨੀਪੁਰ ਦੀ ਪਾਰਲੀਮੈਂਟ ਵੱਲ ਮਾਰਚ ਕਰਨ ਤੋਂ ਬਾਅਦ ਪੁਲਿਸ ਨਾਲ ਗੰਭੀਰ ਟੱਕਰ ਹੋ ਗਈ। ਪ੍ਰਦਰਸ਼ਨਕਾਰੀਆਂ ਨੇ ਸੂਬੇ ਦੇ ਡੀਜੀਪੀ ਅਤੇ ਸੁਰੱਖਿਆ ਸਲਾਹਕਾਰ ਨੂੰ ਹਟਾਉਣ ਦੀ ਮੰਗ ਕੀਤੀ ਹੈ। ਮਨੀਪੁਰ ਵਿੱਚ ਫੌਜ ਅਤੇ ਪੁਲਿਸ ਦੀ ਸਾਂਝੀ ਕਾਰਵਾਈ ਦੌਰਾਨ ਹਥਿਆਰਾਂ ਦਾ ਵੱਡਾ ਜ਼ਖੀਰਾ ਅਤੇ ਜੰਗੀ ਸਾਜ਼ੋ ਸਮਾਨ, ਰਾਕੇਟ, ਮੋਰਟਾਰ ਅਤੇ ਹਥਿਆਰ ਬਰਾਮਦ ਹੋਏ ਹਨ। ਕਾਂਗਰਸ ਆਗੂ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਰਜੀਨੀਆ ਵਿੱਚ ਭਾਰਤੀ ਲੋਕਾਂ ਨਾਲ ਕਾਨਫਰੰਸ ਵਿੱਚ ਸਿੱਖਾਂ ਬਾਰੇ ਗੱਲ ਕਰਦਿਆਂ ਕਿਹਾ ਕਿ ਉਹਨਾਂ ਦੀ ਸਿਆਸਤ ਇਸ ਗੱਲ ਨੂੰ ਲੈ ਕੇ ਹੈ ਕਿ ਕੀ ਸਿੱਖ ਭਾਰਤ ਵਿੱਚ ਪੱਗ ਬੰਨ੍ਹ ਕੇ, ਕੜਾ ਪਾ ਕੇ ਰਹਿ ਸਕਣਗੇ ਅਤੇ ਗੁਰਦੁਆਰੇ ਜਾ ਸਕਣਗੇ।
ਕੇਂਦਰ ਸਰਕਾਰ ਨੇ ਆਲਮੀ ਸਮੱਸਿਆਵਾਂ ਦਾ ਸਥਾਨਕ ਪੱਧਰ ਤੇ ਹੱਲ ਖੋਜਣ ਦੇ ਮਕਸਦ ਨਾਲ ਨਵੀਂ ਸੰਸਥਾ ਅਨੁਸੰਧਾਨ ਨੈਸ਼ਨਲ ਰਿਸਰਚ ਫਾਊਂਡੇਸ਼ਨ ਬਣਾਈ ਹੈ। ਇਸ ਸੰਸਥਾ ਦਾ ਕੰਮ ਸਥਾਨਕ ਪੱਧਰ ਦੀਆਂ ਵਸਤਾਂ ਨਾਲ ਨਵੀਆਂ ਖੋਜਾਂ ਕਰਨਾ ਹੈ। ਵਿਦੇਸ਼। ਇਜ਼ਰਾਈਲ ਵੱਲੋਂ ਸੀਰੀਆ ਵਿੱਚ ਈਰਾਨ ਦੇ ਹਿਮਾਇਤੀ ਗਰੁੱਪਾਂ ਦੇ ਟਿਕਾਣਿਆਂ ਤੇ ਹਮਲਾ ਕੀਤਾ ਗਿਆ। ਅੰਤਰਰਾਸ਼ਟਰੀ ਮੰਡੀ ਵਿੱਚ ਡੀਏਪੀ ਦੀ ਰੇਟ ਦੀ ਕੀਮਤ ਪਿਛਲੇ ਸਾਲ ਦੇ ਮੁਕਾਬਲੇ ਕਾਫੀ ਜ਼ਿਆਦਾ ਵਧ ਗਈ ਹੈ। ਪਿਛਲੇ ਸਾਲ ਪੰਜ ਸੌ ਪੰਜਾਹ ਡਾਲਰ ਪ੍ਰਤੀ ਟਨ, ਜਦਕਿ ਹੁਣ ਛੇ ਸੌ ਪੰਜਾਹ ਡਾਲਰ ਪ੍ਰਤੀ ਟਨ ਕੀਮਤ ਹੋ ਗਈ ਹੈ। ਇਹ ਰੇਹ ਰੂਸ, ਯੂਕਰੇਨ ਅਤੇ ਸਾਊਦੀ ਅਰਬ ਵਰਗੇ ਮੁਲਕਾਂ ਤੋਂ ਆਉਂਦਾ ਹੈ। ਡੀਏਪੀ ਨਾ ਮਿਲਣ ਕਰਕੇ ਕੇਂਦਰ ਨੇ ਪੰਜਾਬ ਸਰਕਾਰ ਨੂੰ ਬਦਲਵੇਂ ਐਨਪੀਕੇ ਵਰਗੇ ਰੇਹ ਭੇਜੇ ਹਨ। ਰੂਸੀ ਫੌਜ ਵੱਲੋਂ ਧੱਕੇ ਨਾਲ ਭਰਤੀ ਕੀਤੇ ਪੰਤਾਲੀ ਭਾਰਤੀਆਂ ਨੂੰ ਰਿਹਾਅ ਕਰ ਦਿੱਤਾ ਗਿਆ ਹੈ। ਅਮਰੀਕਾ ਨੇ ਭਾਰਤ ਸਰਕਾਰ ਨੂੰ ਸਮੁੰਦਰ ਵਿੱਚ ਪਣਡੁੱਬੀਆਂ ਲੱਭਣ ਵਾਲੇ ਯੰਤਰ ਸਨੋਬੋਏ ਪੰਜ ਕਰੋੜ ਡਾਲਰ ਵਿੱਚ ਵੇਚਣ ਦਾ ਫੈਸਲਾ ਕਰ ਲਿਆ ਹੈ। ਅਮਰੀਕਾ ਅਤੇ ਉਸਦੇ ਸਹਿਯੋਗੀ ਦੇਸ਼ ਵੱਲੋਂ ਵੱਧ ਰਹੇ ਡਰਾਵੇ ਦੇ ਮੱਦੇਨਜ਼ਰ ਉੱਤਰੀ ਕੋਰੀਆ ਦੇ ਆਗੂ ਕਿਮ ਨੇ ਆਪਣੀ ਪਰਮਾਣੂ ਹਥਿਆਰਾਂ ਦੀ ਸਮਰੱਥਾ ਨੂੰ ਦੁੱਗਣਾ ਕਰਨ ਦਾ ਫੈਸਲਾ ਕੀਤਾ ਹੈ। ਇਸ ਤੋਂ ਬਾਅਦ ਉੱਤਰੀ ਕੋਰੀਆ ਨੇ ਦੁਨੀਆ ਨੂੰ ਆਪਣੇ ਯੂਰੇਨੀਅਮ ਸੋਧਣ ਦੀ ਸਮਰੱਥਾ ਦੇ ਵੀ ਦਰਸ਼ਨ ਕਰਵਾਏ ਹਨ ਅਤੇ ਇਹ ਦੱਸਿਆ ਹੈ ਕਿ ਉਹਨਾਂ ਕੋਲ ਪਰਮਾਣੂ ਹਥਿਆਰ ਵਧਾਉਣ ਵਾਸਤੇ ਕਾਫੀ ਯੂਰੇਨੀਅਮ ਹੈ। ਆਸਟ੍ਰੇਲੀਆ ਦੇ ਸ਼ਹਿਰ ਪਰਥ ਵਿੱਚ ਸਿੱਖਾਂ ਵੱਲੋਂ ਬੇਅਦਬੀ ਖਿਲਾਫ ਵਿਸ਼ਾਲ ਰੋਸ ਪ੍ਰਦਰਸ਼ਨ ਕੀਤਾ ਗਿਆ। ਭਾਰਤੀ ਹਵਾਈ ਫੌਜ ਨੇ ਚੀਨ ਅਤੇ ਪਾਕਿਸਤਾਨ ਵੱਲੋਂ ਵਧਦੇ ਦਬਾਅ ਦੇ ਮੱਦੇਨਜ਼ਰ ਐਚਏਐਲ ਨੂੰ ਅਗਲੇ ਪੰਦਰਾਂ ਸਾਲਾਂ ਵਿੱਚ ਤਿੰਨ ਸੌ ਤੇਜਸ ਜਹਾਜ਼ ਤੇਜ਼ੀ ਨਾਲ ਬਣਾਉਣ ਦੀ ਮੰਗ ਕੀਤੀ ਹੈ। ਇਸਲਾਮਾਬਾਦ ਵਿੱਚ ਤਹਿਰੀਕ ਏ ਪਾਕਿਸਤਾਨ ਪਾਰਟੀ ਦੇ ਆਗੂ ਇਮਰਾਨ ਖਾਨ ਨੂੰ ਰਿਹਾਅ ਕਰਵਾਉਣ ਲਈ ਪਾਰਟੀ ਵਰਕਰਾਂ ਦਾ ਬਹੁਤ ਵੱਡਾ ਇਕੱਠ ਹੋਇਆ। ਪਾਰਟੀ ਵਰਕਰਾਂ ਦੀ ਪੁਲਿਸ ਨਾਲ ਝੜਪ ਵੀ ਹੋਈ। ਮੋਦੀ ਦੀ ਯੂਕਰੇਨ ਰੂਸ ਜੰਗ ਦਾ ਸਮਝੌਤਾ ਕਰਵਾਉਣ ਦੀ ਇੱਛਾ ਜਤਾਏ ਜਾਣ ਤੋਂ ਬਾਅਦ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਰੂਸ ਦੇ ਰਾਸ਼ਟਰਪਤੀ ਨੂੰ ਮਿਲੇ ਹਨ। ਰੂਸੀ ਰਾਸ਼ਟਰਪਤੀ ਪੁਤਿਨ ਨੇ ਕਿਹਾ ਹੈ ਕਿ ਜੇਕਰ ਪੱਛਮ ਨੇ ਲੰਬੀ ਦੂਰੀ ਵਾਲੀਆਂ ਮਿਜ਼ਾਈਲਾਂ ਯੂਕਰੇਨ ਨੂੰ ਸਪਲਾਈ ਕੀਤੀਆਂ ਤਾਂ ਇਸ ਦਾ ਮਤਲਬ ਹੋਵੇਗਾ ਕਿ ਯੂਕਰੇਨ ਨਹੀਂ, ਪੱਛਮ ਨੇ ਰੂਸ ਤੇ ਹਮਲਾ ਕੀਤਾ ਹੈ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਕਿਹਾ ਕਿ ਯੂਕਰੇਨ ਲੰਬੀ ਦੂਰੀ ਵਾਲੀਆਂ ਮਿਜ਼ਾਈਲਾਂ ਵਰਤ ਸਕਦਾ ਹੈ, ਕਿਉਂਕਿ ਇਹ ਮਿਸਾਈਲਾਂ ਉਹਨਾਂ ਨੇ ਖੁਦ ਬਣਾਈਆਂ ਹਨ ਅਤੇ ਪੱਛਮ ਨੇ ਸਪਲਾਈ ਨਹੀਂ ਕੀਤੀਆਂ। ਅਮਰੀਕਾ ਨੇ ਪਾਕਿਸਤਾਨ ਦੇ ਬੈਲਸਟਿਕ ਮਿਜ਼ਾਈਲਾਂ ਬਣਾਉਣ ਦੇ ਕੰਮ ਨੂੰ ਰੋਕਣ ਲਈ ਇਸ ਵਿੱਚ ਕਾਰਜਸ਼ੀਲ ਕਈ ਕੰਪਨੀਆਂ ਤੇ ਪਾਬੰਦੀ ਲਗਾ ਦਿੱਤੀ ਹੈ।